ਪਿੰਡ ਹੈ ਜ਼ਿਲ੍ਹੇ ਅੰਮ੍ਰਿਤਸਰ ਦਾ, ਇਹ ਤੇ ਪਦਾਰਥ ਪੈਦਾ ਕੀਤਾ ਰੁਸਤਮੇ ਹਿੰਦ ਪਹਿਲਵਾਨ।
ਹਾਂਜੀ, ਇੱਕ ਮਿੰਟ ਦਿਓ ਜੀ ਸਾਨੂੰ ਚੌਹਾਨ ਸਾਹਿਬ। ਆ ਜਿਹੜੀ ਜਾਣਕਾਰੀ ਦੇ ਦਈਏ ਵੀ ਦੋ ਮਿੰਟ ਦਾ ਟਾਈਮ ਸੀ, ਹੁਣ ਪੰਜ ਮਿੰਟ ਦਾ ਟਾਈਮ ਹੋ ਗਿਆ, ਕਿਉਂਕਿ ਪ੍ਰਵੀਨ ਕਹਿੰਦਾ ਵੀ ਪੰਜ ਮਿੰਟ ਦਾ ਟਾਈਮ ਤੇ ਕਈ ਵਾਰੀ ਗਰਮੀ ਪੈ ਜਾਂਦੀ ਹੈ। ਦੱਸ ਕੇ ਲੰਗੋਟ ਨੂੰ ਅੰਕ ਪਾਉਣਾ ਮੇਰੇ ਵੀਰ, ਮਿੱਟੀ ਪਾਉਂਦਾ ਕਿਤੇ ਲੰਗੋਟ ਨਾ ਫੜਦਾ, ਕਿਉਂਕਿ ਛਡਾਇਆ ਜਾਣਾ। ਲਓ ਸਿਰੇ ਦੀ ਕੁਸ਼ਤੀ ਦੀ ਸ਼ੁਰੂਆਤ ਹੋ ਗਈ ਹੈ ਕਿ ਗੂਗਲ ਤੋਂ ਸਰਚ ਨਹੀਂ ਹੁੰਦੇ ਹੌਸਲੇ, ਲੱਗਦੀ ਦਲੇਰੀਆਂ ਦੀ ਸੇਲ ਨਹੀਂ ਹੁੰਦੀ। ਮਿਲਦੇ ਜਨੂਨ ਡਿਸਕਾਊਂਟ ਤੇ ਨਹੀਂ, ਜਜ਼ਬੇ ਦੀ ਪੀਡੀਐਫ ਮੇਲ ਨਹੀਂ ਹੁੰਦੀ। ਖੇਤਾਂ ਵਾਲੀ ਪਈ ਨਾਪ ਕਿੱਥੋਂ ਦੱਸਦੇ, ਦੇਖਣੀ ਜ਼ਮੀਨ ਪੈਂਦੀ ਹਰ ਕੋਣ ਤੋਂ, ਠੋਕਰਾਂ ਸੁਕਾਉਂਦੀਆਂ ਨੇ ਬਲ ਚੁਣਦਾ। ਮਿਲਦੇ ਤਜਰਬੇ ਨਾਲ, ਮਿਲਦੇ ਤਜਰਬੇ ਨਾਲ ਐਮਾਜ਼ੋਨ ਤੋਂ। ਲਓ ਵੀ ਪਹਿਲਾਂ ਜਿਹੜਾ ਇੱਕੀ ਹਜ਼ਾਰ ਲੱਗਾ ਹੋਇਆ ਸੁਰਜੀਤ ਸਿੰਘ ਜੀ ਦਦਰਾ ਸਾਹਿਬ ਨੇ ਜਿਹੜੇ ਪੈਸੇ ਭੇਜੇ ਆ, ਕਾਲੇ ਸ਼ਕਤੀ ਦਾ ਭਤੀਜਾ, ਇਕਵੰਜਾ ਸੌ ਰੁਪਏ ਜਿਹੜੀ ਤਿੰਨ ਨੰਬਰ ਦੀ ਝੰਡੀ ਲਈ ਹੈ, ਇਕਵੰਜਾ ਸੌ ਰੁਪਏ ਜਿਹੜਾ ਦੋ ਨੰਬਰ ਦੀ ਝੰਡੀ ਲਈ ਜਿੱਤਣ ਲਈ ਭੇਜਿਆ ਸੀ। ਹੁਣ ਹੈਪੀ ਸੋਨੂ ਸਾਡਾ ਭਰਾ, ਜਿਸ ਭਰਾ ਦੇ ਵੱਲੋਂ ਇੱਕੀ ਹਜ਼ਾਰ ਦੀ ਰਾਸ਼ੀ ਭੇਜੀ ਗਈ ਹੈ ਜੇਤੂ ਮੱਲ ਦੇ ਲਈ, ਨਾਲ ਸਾਡਾ ਭਰਾ ਸ਼ਿੰਦਰ ਸਮਰਾ ਨਿਊਜ਼ੀਲੈਂਡ, ਕੇਸ ਟੋਨੀ ਜੌਲ ਸਾਹਿਬ ਦੇ ਵੱਲੋਂ ਵੀ ਜਿਹੜੀ ਵੱਡੀ ਰਾਸ਼ੀ ਲੱਗ ਗਈ, ਜਿਹੜਾ ਮੱਲ ਜਿੱਤੇਗਾ ਤੇ ਪੰਜ ਹਜ਼ਾਰ ਰੁਪਇਆ ਇਹਨਾਂ ਦੇ ਵੱਲੋਂ ਵੀ ਜਿਹੜਾ ਦਿੱਤਾ ਜਾਣਾ। ਲਓ ਵੱਡੀ ਕੁਸ਼ਤੀ ਜਾਰੀ, ਇੱਕ ਪਾਸੇ ਭੋਲਾ ਪਹਿਲਵਾਨ ਜੀ ਕਾਸ਼ਨੀ ਖਾੜਾ ਧੁਲੇਤਾ ਤੇ ਪ੍ਰਵੀਨ ਪਹਿਲਵਾਨ ਜੀ ਕੁਹਾਲੀ ਦੇ ਦਰਮਿਆਨ ਕੁਸ਼ਤੀ ਹੈ।
ਭੋਲਾ ਕਾਸ਼ਨੀ ਉਸ ਇਲਾਕੇ ਦਾ ਪਹਿਲਵਾਨ ਹੈ ਜਿੱਥੋਂ ਦੀ ਵਿਨੇਸ਼ ਫੋਗਾਟ ਨੇ ਪੈਰਿਸ ਦੇ ਓਲੰਪਿਕ ਦੇ ਵਿੱਚ ਇਤਿਹਾਸ ਰਚਿਆ ਹਰਿਆਣੇ ਦਾ, ਪਰ ਇਹ ਧੁਲੇਤੇ ਦੇ ਵਿੱਚ ਬੁੱਢ ਸਿੰਘ ਪਹਿਲਵਾਨ ਦੇ ਅਖਾੜੇ 'ਚ ਜ਼ੋਰ ਕਰਦਾ ਹੈ। ਦੂਏ ਪਾਸੇ ਪ੍ਰਵੀਨ ਕਹਾਲੀ, ਉਹ ਅਖਾੜਾ ਜਿਹਨੇ ਪਦਾਰਥ ਪੈਦਾ ਕੀਤਾ ਰੁਸਤਮੇ ਹਿੰਦ, ਉਹ ਅਖਾੜਾ ਜਿਹਨੇ ਲਾਲੀ ਪੈਦਾ ਕੀਤਾ, ਉਹ ਅਖਾੜਾ ਜਿਹਨੇ ਧਰਮਿੰਦਰ ਪੈਦਾ ਕੀਤਾ, ਉਹ ਅਖਾੜਾ ਜਿਹਨੇ ਜਗਰੂਪ ਵਰਗੇ ਪਹਿਲਵਾਨਾਂ ਨੂੰ। ਜੇਤੂ ਨੂੰ ਪੰਜ ਹਜ਼ਾਰ ਰੁਪਇਆ ਸ਼ਿੰਦਰ ਸਮਰਾ ਜੀ ਟਾਈਗਰ ਸਪੋਰਟਸ ਤਿਰੰਗਾ ਵਾਲੇ ਦੇਣਗੇ। ਇਹ ਲੱਗਦਾ ਹੋਇਆ ਦੋ ਜੋਰਾਂ ਵਾਲਿਆਂ ਨੂੰ ਦੁਨੀਆ ਸਲਾਮ ਕਰਦੀ, ਜੋਰਾਂ ਬੰਦੇ ਕਿਸੇ ਕੰਮ ਦੇ ਨਹੀਂ, ਜਿੰਨੇ ਜੱਗ ਤੇ ਜੋਰਾਂ ਦੇ ਮੁੱਲ ਪੈਂਦੇ ਉਹਨੇ ਪੈਂਦੇ ਗੋਰੇ ਜੰਮਦੇ ਨਹੀਂ। ਕਰ ਵਰਜ਼ਿਸ਼ਾਂ ਜਿਨ੍ਹਾਂ ਖੁਰਾਕ ਖਾਧੀ, ਪੈਂਦੇ ਕੀਤਿਆਂ ਥੰਮਿਆਂ ਥੰਮਦੇ ਨਹੀਂ। ਕਹਿ ਜਹਾਨ ਜੋਗ ਪਰ ਪੁੱਤ ਲੋਕੋ, ਹੱਕ ਮਾਂ ਦੀ ਕੁੱਖ ਤੋਂ ਜੰਮਦੇ ਨਹੀਂ। ਸਮਰਾਵਾਂ ਦੀ ਛਿੰਝ ਲਈ ਤਾੜੀਆਂ ਮਾਰ ਦਿਓ, ਕੋਈ ਤਾੜੀਆਂ ਮਾਰ ਦਿਓ। ਐਨ ਸਿਰੇ ਦੀ ਕੁਸ਼ਤੀ, ਜਿਹਨੂੰ ਕਿਸੇ ਇਲਾਕੇ ਵਿੱਚ ਝੰਡੀ ਦੀ ਕੁਸ਼ਤੀ ਕਿਹਾ ਜਾਂਦਾ ਹੈ, ਕਿਸੇ ਇਲਾਕੇ ਵਿੱਚ।
ਛਿੰਝ ਕਮੇਟੀ ਦਾ ਫੈਸਲਾ।
ਹੈਲੋ ਬਈ, ਮੈਂ ਬਹੁਤ ਧੰਨਵਾਦੀ ਹਾਂ ਜੁਆਇਸ ਸਟੋਰ ਰੈਸਟੋਰੈਂਟ ਦੇ ਮਾਲਕ ਸਰਦਾਰ ਅਮਰਜੀਤ ਸਿੰਘ ਜੀ ਜੋਹਲ ਸਾਹਿਬ, ਜਿਹੜੇ ਇੱਕੀ ਸੌ ਰੁਪਈਆ ਸਾਡੀ ਛਿੰਝ ਕਮੇਟੀ ਨੂੰ ਦਿੰਦੇ ਆ। ਮੈਂ ਉਹਨਾਂ ਦਾ ਛਿੰਝ ਕਮੇਟੀ ਵੱਲੋਂ, ਗ੍ਰਾਮ ਪੰਚਾਇਤ ਸਮਰਾਏ ਵੱਲੋਂ, ਸਮੂਹ ਨਗਰ ਸਮਰਾਏ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ।
ਆਪਣਾ ਰੌਲਾ ਜ਼ਿਆਦਾ।
ਸਰਦਾਰ ਅਮਰਜੀਤ ਸਿੰਘ ਜੀ ਜੋਹਲ, ਮਾਲਕ ਜੁਆਇਸ ਰੈਸਟੋਰੈਂਟ ਜੰਡਿਆਲਾ।
ਬਹੁਤ ਵੱਡਾ ਸਤਿਕਾਰ ਸਾਡੇ ਬਾਬਾ ਇੰਟਰਲੌਕ ਟਾਈਲਾਂ ਫੈਕਟਰੀ ਵਾਲੇ ਪਰਿਵਾਰ ਦੇ ਵੱਲੋਂ ਬਹੁਤ ਵੱਡੀ ਰਾਸ਼ੀ ਦਾਸ ਲਈ ਪੁੱਜਦੀ ਹੋਈ ਹੈ।
ਆਹ kushti ਸਿਰਾ ਚੱਲ ਰਹੀ ਹੈ, ਜਿਵੇਂ ਫੇਸਬੁੱਕ ਤੇ ਐਸ I R ਲਿਖ ਕੇ ਪਿੱਛੇ ਬੀ ਏ ਪਾ ਦਈਏ, ਜਿਹਨੂੰ ਸਿਰਾ ਕਹਿ ਦਈਏ। ਸਿਰਾ kushti ਇਸ ਵੇਲੇ ਚੱਲ ਰਹੀ ਹੈ। ਸਾਹਮਣੇ ਦੇਖਾਂਗੇ ਮੱਲ ਪ੍ਰਵੀਨ ਪਹਿਲਵਾਨ ਜੀ ਕੁਹਾਲੀ, ਭਰਮਾ ਸਰੀਰ ਹੈ, ਔਰ ਦੂਸਰੇ ਪਾਸੇ ਭੋਲਾ ਕਾਸ਼ਨੀ। ਲਿੱਸਾ ਨਾ ਜਾਣਿਓ, ਕੰਮ ਬਹੁਤ ਵੱਡੇ ਕਰਦਾ ਹੈ ਕਿ ਬੁੱਕਾਂ ਭਰ ਭਰ ਬਣਦੇ ਸੀ ਜੋ ਹੋਰਾਂ ਨੂੰ, ਸਮਾਂ ਬਦਲੇ ਲਾਈਨ 'ਚ ਖੜਦੇ ਦੇਖੇ ਨੇ। ਉਸ ਮਾਲਕ ਦੇ ਕਿਹੜਾ ਜਾਣੇ ਰੰਗਾਂ ਨੂੰ, ਜਿਉਂਦੇ ਟੁੱਬੇ ਡੁੱਬਦੇ ਤਰਦੇ ਦੇਖੇ ਨੇ। ਕਹਿੰਦੇ ਸੀ ਵਹਿਮ ਦਾ ਇਲਾਜ ਕੋਈ ਨਹੀਂ, ਚੌਂਕਾਂ ਦੇ ਵਿੱਚ ਖੋਪੇ ਧਰਦੇ ਦੇਖੇ ਨੇ। ਵਕਤ ਬਦਲਦਾ ਕਿਸੇ ਨੂੰ ਪੁੱਛ ਕੇ ਨਾ, ਵੱਡੇ ਵੱਡੇ ਜੇਤੂ ਹਰਦੇ ਦੇਖੇ ਨੇ। ਪਾਸ ਮਾਣ ਕਰੀ ਨਾ ਫੋਕੀ ਸ਼ੌਹਰਤ ਦਾ, ਉਹ ਦਿਲ ਦੇ ਡਾਕਟਰ ਦਿਲ ਦੇ ਦੌਰੇ ਨਾਲ ਮਰਦੇ ਦੇਖੇ ਨੇ। ਦਿਲ ਦੇ ਡਾਕਟਰ ਦਿਲ ਦੇ ਦੌਰੇ ਨਾਲ ਮਰਦੇ ਦੇਖੇ ਨੇ।
ਵੱਡੀ kushti ਜਿਹਨੂੰ ਕਿਸੇ ਇਲਾਕੇ ਵਿੱਚ ਝੰਡੀ ਦੀ kushti ਕਿਹਾ ਜਾਂਦਾ ਹੈ, ਕਿਸੇ ਇਲਾਕੇ ਵਿੱਚ ਰੁਮਾਲੀ ਦੀ kushti ਕਿਹਾ ਜਾਂਦਾ ਹੈ, ਕਿਸੇ ਇਲਾਕੇ ਵਿੱਚ ਪਟਕੇ ਦੀ kushti ਕਿਹਾ ਜਾਂਦਾ ਹੈ, ਕਿਸੇ ਇਲਾਕੇ ਦੇ ਵਿੱਚ ਤਗੜੀ ਦੀ kushti ਕਿਹਾ ਜਾਂਦਾ ਹੈ। ਜਿਵੇਂ ਜਿਵੇਂ ਤੇਰਾਂ ਕੋਹ ਤੇ ਬੋਲੀ ਬਦਲਦੀ ਹੈ, ਤਿਵੇਂ ਤਿਵੇਂ ਵੱਡੀ kushti ਦਾ ਨਾਮ ਬਦਲਦਾ ਹੈ। ਆਖੇ ਦੀਆਂ ਬਾਤਾਂ।
ਸਰਦਾਰ ਲਖਵਿੰਦਰ ਸਿੰਘ ਜੀ ਸਾਡੇ ਗੁਆਂਢੀ ਨਗਰ ਦੀਵਾਲੀ ਤੋਂ ਰਿਟਾਇਰ ਕਾਨੂੰਗੋ, ਤੇ ਉਹ ਵੀ ਸਾਡੇ
ਰੱਖਦੇ ਥੱਲੇ ਹੀ ਉਹ ਰੱਖ।
ਦੋ ਹਜ਼ਾਰ ਰੁਪਇਆ ਛਿੰਝ ਕਮੇਟੀ ਦੀ, ਪਹਿਲਾਂ ਉਹ ਛਿੰਝ ਕਮੇਟੀ ਨੂੰ ਇੱਕੀ ਸੌ ਰੁਪਇਆ ਦਿੰਦੇ ਆ, ਦੋ ਹਜ਼ਾਰ ਰੁਪਇਆ। ਮੈਂ ਉਹਨਾਂ ਦਾ ਛਿੰਝ ਕਮੇਟੀ ਵੱਲੋਂ, ਗ੍ਰਾਮ ਪੰਚਾਇਤ ਵੱਲੋਂ, ਨਗਰ ਸਮਰਾਲੇ ਵੱਲੋਂ ਲਖਵੀਰ ਸਿੰਘ ਜੀ ਦੀਵਾਲੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ। ਦੋ ਸ਼ਹੀਦਾਂ।
ਲੈ ਵੀ ਹੁਣ ਤੁਸੀਂ ਵੀ ਸ਼ਰਮਾ ਸਾਹਿਬ ਇੱਕ ਨੋਟ ਕਰਿਓ, ਬਹੁਤ ਵੱਡੀ ਜ਼ਿੰਮੇਵਾਰੀ ਤੁਹਾਨੂੰ ਦੇਣ ਲੱਗੇ ਆ।
ਹਾਂ, ਠੀਕ ਹੈ ਜੀ, ਗੱਲ ਜੀ।
ਇੱਕ ਸਾਲ ਆਹ ਸਾਲ ਦੀ ਜਿਹੜੀ ਸੌ ਹਜ਼ਾਰ ਤੇ ਪੰਜਾਹ ਹਜ਼ਾਰ ਇੱਕ ਹੋਰ ਦਿਓ ਜੀ।
ਕਰਮਦੇਨ ਜੀ, ਇੱਕ ਮੈਂ ਬਹੁਤ ਵੱਡੀ ਅਨਾਉਂਸਮੈਂਟ ਕਰ ਬਹੁਤ ਵੱਡੀ ਅਨਾਉਂਸਮੈਂਟ, ਦੁਨੀਆ ਦੇ ਵੱਡੇ ਖੇਡ ਪ੍ਰਮੋਟਰ ਟਾਈਗਰ ਸਪੋਰਟਸ ਕਲੱਬ ਤਿਰੰਗਾ ਵਾਲੇ ਸ਼ਿੰਦਰ ਸਮਰਾ ਨੇ ਐਲਾਨ ਕਰ ਦਿੱਤਾ ਕਿ ਅਗਲੇ ਸਾਲ
ਉਹੀ ਕਰਨ ਲੱਗੇ ਸੀ ਅਸੀਂ ਵੀ। ਉਹ ਟਰੈਕਟਰ ਦਿੱਤਾ ਜਾਣਾ, ਟਰੈਕਟਰ ਦਿੱਤਾ ਜਾਣਾ, ਅਗਲੇ ਸਾਲ ਟਰੈਕਟਰ ਦਿੱਤਾ ਜਾਣਾ। ਸਾਰੇ ਟਾਈਗਰ ਸਪੋਰਟਸ ਕਲੱਬ ਤਿਰੰਗਾ ਵਾਲੇ ਸਾਰੇ ਮਿੱਤਰਾਂ ਦੇ ਵੱਲੋਂ ਕਿ ਇਸ ਕੋਨੇ ਜੌਹਰ ਸਾਹਿਬ ਨੇ ਜਾਣਕਾਰੀ ਦਿੱਤੀ ਵੀ ਅਗਲੀ ਝੰਡੀ ਦੀ kushti ਤੇ ਟਰੈਕਟਰ ਦਿੱਤਾ ਜਾਣਾ। ਬਈ ਤਾੜੀਆਂ ਮਾਰ ਦਿਓ ਜ਼ੋਰਦਾਰ ਸਾਡੇ ਸਮਰਾਵਾਂ ਵਾਲੇ ਭਰਾਵਾਂ ਦੇ ਲਈ, ਬਹੁਤ ਵੱਡਾ ਮਾਣ ਤੇ ਸਤਿਕਾਰ ਦਿੱਤਾ ਜਾਣਾ। ਇੱਧਰ ਹੈਪੀ ਮਾਹੀ ਜੀ ਹੋਣਾ ਦਾ ਸੋਨੂ ਟੇਲੇ, ਸੋਨੂ ਜਲੰਧਰ ਤੋਂ ਪੁੱਜਿਆ, ਜਿੱਥੇ ਸੁਰਜੀਤ ਦਦਰਾ ਜੀ ਹੋਣਾ ਵੱਲੋਂ ਕਾਲੇ ਸ਼ਕਤੀ ਹੋਣਾ ਦੇ ਪਰਿਵਾਰ ਵੱਲੋਂ ਜਿਹੜੇ ਪੈਸੇ ਪੁੱਜੇ ਆ, ਇੱਕੀ ਹਜ਼ਾਰ ਰੁਪਏ ਜਿੱਤਣ ਵਾਲੇ ਮੰਨ ਲਓ ਜਿਹੜੀ kushti ਚੱਲ ਰਹੀ ਹੈ ਤੇ ਇਕਵੰਜਾ ਸੌ ਰੁਪਏ ਜਿਹੜਾ ਦਿੱਤਾ ਜਾਣਾ ਸਾਡੇ ਸ਼ਿੰਦਰ ਸਮਰਾ ਜੀ ਸਾਰੇ ਨਿਊਜ਼ੀਲੈਂਡ ਵਾਲੇ ਮਿੱਤਰਾਂ ਦੇ ਵੱਲੋਂ ਕਿ ਪਿੰਜਰਾ ਲੱਖ ਹੋਵੇ ਭਾਵੇਂ ਸੋਨੇ ਦਾ, ਆਜ਼ਾਦ ਪੰਛੀ ਜਿਹਾ ਮਜ਼ਾ ਨਹੀਂ ਆ ਸਕਦਾ। ਜੁੱਤੀ ਪੈਰਾਂ 'ਚ ਹੋਵੇ ਭਾਵੇਂ ਸੋਨੇ ਦੀ, ਪਾ ਹਾਂ ਪਾ ਕੇ ਮੰਦਰ ਦੇ ਅੰਦਰ ਨਹੀਂ ਜਾ ਸਕਦਾ।
ਤਾਰੂ ਲੱਖ ਹੋਵੇ ਭਾਵੇਂ ਸਮੁੰਦਰਾਂ ਦਾ, ਬਿਨਾਂ ਮਲਾਹ ਦੇ ਨਹੀਂ ਪਾਰ ਜਾ ਸਕਦਾ। ਪਿਆਰਾ ਸੀਗਾ ਸ਼ੇਰ ਮਰ ਜੂ ਭੁੱਖ ਦੁੱਖੋਂ, ਪਰ ਮਰਦਾ ਮਰਦਾ ਕਦੇ ਘਾਹ ਨਹੀਂ ਖਾ ਸਕਦਾ। ਅਗਲੇ ਸਾਲ ਹੋਰ ਟਰੈਕਟਰ ਦਿੱਤਾ ਜਾਣਾ, ਸਾਡੇ ਕੇ ਸਰਵਜੀਤ ਜੋਹਲ ਸਾਹਿਬ ਨੇ ਦੱਸ ਦਿੱਤੇ।
ਤਾੜੀਆਂ ਲਾ ਲੈ ਕੋਈ।
ਡਾਕਟਰ ਜੀ, ਜਿਨ੍ਹਾਂ ਦਾ ਸਨਮਾਨ ਸਾਡੇ ਪਿੰਡ ਦੇ ਸਰਪੰਚ ਮਨਦੀਪ ਸਿੰਘ ਸਮਰਾ ਜੀ ਕਰਨ ਜਾ ਰਹੇ ਹਨ।
ਤਾੜੀਆਂ
ਡਾਕਟਰ ਦਾਈਆ ਜੀ ਆਪਣਾ ਸਨਮਾਨ ਪ੍ਰਾਪਤ ਕਰਨ।
ਆਇਓ, ਉੱਧਰ ਆਇਓ।
Mike over to ground.
Doctor Navjot Singh Dahiya, ਹਲਕਾ ਇੰਚਾਰਜ ਕੋਦਰ, ਕਾਂਗਰਸ ਪਾਰਟੀ ਸਾਡੇ ਦਰਮਿਆਨ ਪਹੁੰਚੇ ਆ, ਉਹਨਾਂ ਨੂੰ ਸਨਮਾਨ ਚਿੰਨ੍ਹ ਦਲਜੀਤ ਸਿੰਘ ਜੀ ਸਮਰਾ ਸਾਹਿਬ, ਸਰਪੰਚ ਸਾਹਿਬ ਕੇਸ ਚੋਦੀ।
ਉੱਧਰ ਦੀ ਆਇਓ, ਉੱਥੇ ਮੋਰੇ।
ਬਈ ਸਾਡੇ ਬੂਟਾ ਸਿੰਘ ਪ੍ਰਧਾਨ ਜੀ ਵੱਲੋਂ ਇੱਕ ਸੂਚਨਾ ਆ, ਛਿੰਝ ਕਮੇਟੀ ਦੇ ਸਾਰੇ ਮੈਂਬਰ ਪੱਚੀ ਤਰੀਕ ਨੂੰ ਗਿਆਰਾਂ ਵਜੇ ਬੱਤੀ ਠੱਕਰਵਾਲ ਦੇ ਚੌਂਕੇ ਤੇ ਇਕੱਠੇ ਹੋਣੇ ਆ, ਤਾਂ ਕਿ ਇਹ ਹਿਸਾਬ ਕਿਤਾਬ ਉਹ ਕੀਤਾ ਜਾ ਸਕੇ। ਸਾਡੇ ਛਿੰਝ ਕਮੇਟੀ ਦੇ ਪ੍ਰਧਾਨ ਬੂਟਾ ਸਿੰਘ ਸਮਰਾ ਬੱਤੀ ਘੰਟਾ ਘਰ ਵੱਲੋਂ ਸੂਚਨਾ ਆ, ਛਿੰਝ ਕਮੇਟੀ ਦੇ ਸਾਰੇ ਮੈਂਬਰਾਂ ਨੂੰ ਗਿਆਰਾਂ ਵਜੇ ਪੱਚੀ ਤਰੀਕ ਨੂੰ ਬੱਤੀ ਠੱਕਰਵਾਲ ਛਿੰਝ ਕਮੇਟੀ ਦਾ ਹਿਸਾਬ ਕਿਤਾਬ ਕੀਤਾ ਜਾਣਾ।
ਬਿਲਕੁਲ, ਧੰਨਵਾਦ ਹੈ ਜੀ। ਔਰ ਟਾਈਗਰ
ਬਈ ਨਛੱਤਰ ਸਿੰਘ ਬਾਗੀ ਦੇ ਵੱਲੋਂ ਇਹ ਐਲਾਨ ਆ, ਉਹਨਾਂ ਦੇ ਭਾਣਜੇ ਨੇ ਕਿਹਾ, ਟੋਨੀ ਕੇਸ ਟੋਨੀ ਜੋਹਲ ਨੇ, ਬਈ ਅਗਲੀ ਵਾਰ ਜਿਹੜਾ ਮੱਲ ਜਿੱਤੂਗਾ ਮਰ ਕੇ ਦੀ kushti, ਉਹਨੂੰ ਫੋਰ ਟਰੈਕਟਰ ਦਿੱਤਾ ਜਾਣਾ ਸੰਗਰਾਮ ਛਿੰਝ ਤੇ।
ਉਹ ਸਾਰੇ ਪ੍ਰਮੋਟਰਾਂ ਦਾ ਦਿਲੋਂ ਧੰਨਵਾਦ ਹੈ, ਹਰ ਇੱਕ ਸਤਿਕਾਰਯੋਗ ਰਿਸਪੈਕਟਡ ਹੈ ਸਿੰਦਰ ਸਮਰਾ ਜੀ ਹੁਣਾਂ ਦਾ ਔਰ ਕਹਿੰਦੇ ਅਵਤਾਰ ਭੋਲੇ ਹੁਣਾਂ ਦਾ, ਜਿਹੜੇ ਬੁਲਾਰਿਆਂ ਨੂੰ, ਖਿਡਾਰੀਆਂ ਨੂੰ, ਪਹਿਲਵਾਨਾਂ ਨੂੰ ਰਵੀ ਕਰਮ ਦੀ ਨਾ ਤੇਰੇ ਲਈ ਵੀ ਵੱਡੇ ਮਾਣ ਹੋਏ ਸੀਗੇ। ਔਰ ਧੰਨਵਾਦ ਕਰਦੇ ਆ ਸੁਖਦੇਵ ਸਿੰਘ ਸਮਰੇ ਹੁਣਾਂ ਦਾ। ਆਓ ਮੇਰੇ ਵੀਰੋ ਮਨਜੀਤ।
ਅਗਲੇ ਸਾਲ ਲਈ ਵੱਡਾ ਐਲਾਨ, farm track tractor tiger sports ਦਾ ਤਿਰੰਗਾ ਸਿੱਖ ਸੁਸਾਇਟੀ ਤਿਰੰਗਾ, ਸੁਖਦੇਵ ਸਿੰਘ ਜੀ ਸਮਰਾ, ਸ਼ਿੰਦਰ ਸਮਰਾ, ਭੋਲਾ ਸਮਰਾ, ਨਾਲ ਮਨਜਿੰਦਰ ਸਿੰਘ ਸੋਤਾ, ਭੁਪਿੰਦਰ ਪਾਸਲੇ ਹੁਣੀ, ਅਨੇਕ ਸਮਰੇ ਹੁਣੀ ਐਲਾਨ ਕਰ ਦਿੱਤਾ ਕਿ ਮਾਘੀ ਕੇ ਪਰਿਵਾਰ ਵੱਲੋਂ ਫਾਰਮ ਟਰੈਕ ਟਰੈਕਟਰ, ਇੱਕ ਪਾਸੇ ਭੋਲਾ ਕਾਸ਼ਨੀ, ਪਰਲੇ ਪਾਸੇ ਹਰਿਆਣੇ ਦਾ, ਉਰਲੇ ਪਾਸੇ ਪ੍ਰਵੀਨ ਕਹਾਲੀ ਹੈ। ਇਹ ਬੁਲਟਾਂ ਦੇ ਜੇਤੂ ਹੈ। ਛਿੰਝਾਂ ਪੈਂਦੀਆਂ ਰੱਬ ਦੇ ਨਾਂ ਉੱਪਰ ਵੀ ਚੜਾਉਣ ਛਿੰਝਾਂ, ਮੰਗ ਰੱਬ ਤੋਂ ਖੈਰ ਜਹਾਨ ਯਾਰਾ, ਧਰਤੀ ਉੱਪਰ ਰੰਗ ਲਗਾਉਣ ਛਿੰਝਾਂ।
ਇੱਕ ਮਿੰਟ ਦਿਓ ਜੀ, ਇੱਕ ਮਿੰਟ ਦਿਓ। ਲੈ ਵੀ ਰਕੇਸ਼, ਅ, ਸਾਡੇ ਕਿਸ਼ਨ ਕੋਚ ਸਾਹਿਬ ਟਕੈਤ ਜਿਹਨੂੰ ਪਿਆਰ ਦੇ ਨਾਲ ਕਹਿੰਦੇ ਆ। ਆਓ ਮੇਰਾ ਵੀਰ, ਜਿਸ ਭਰਾ ਦਾ ਇਕਵੰਜਾ ਸੌ ਦੀ ਨਗਦ ਰਾਸ਼ੀ ਨਾਲ ਸਨਮਾਨ ਕੀਤਾ ਜਾ ਰਿਹਾ ਸਾਡੇ ਸਮਰਾਵਾਂ ਦੇ ਸਾਰੇ ਮਿੱਤਰਾਂ ਦੇ ਵੱਲੋਂ, ਧੰਨਵਾਦ ਹੈ ਸਾਡੀ ਸਾਰੀ ਨਗਰ ਦੀ ਪੰਚਾਇਤ ਦੇ ਵੱਲੋਂ, ਛਿੰਝ ਕਮੇਟੀ ਦੇ ਵੱਲੋਂ। ਕਿਸ਼ਨ ਕੋਚ ਧੁਲੇਤੇ ਦਾ ਇਕਵੰਜਾ ਸੌ ਦੀ ਰਾਸ਼ੀ ਨਗਦ ਰਾਸ਼ੀ ਨਾਲ ਸਨਮਾਨ। ਇੱਕ ਵਾਰ ਤਾੜੀ ਮਾਰ ਦਿਓ ਮੇਰੇ ਭਰਾ ਦੇ ਲਈ। ਬਹੁਤ ਬਹੁਤ ਧੰਨਵਾਦ। ਸੁਰਜੀਤ ਦਦਰਾ, ਕਾਲੇ ਸ਼ਕਤੀ ਦਾ ਭਤੀਜਾ, ਜਿਸ ਭਰਾ ਦੇ ਵੱਲੋਂ ਦੋ ਤੋਂ ਤਿੰਨ ਨੰਬਰ ਝੰਡੀ ਦੇ ਇਕਵੰਜਾ ਇਕਵੰਜਾ ਸੌ ਪੁੱਜਾ ਜਿੱਤਣ ਵਾਲੇ ਮੱਲ ਉਧਰ ਹੈਪੀ ਮਾਹੀ ਸਾਡਾ ਭਰਾ ਤੇ ਸੋਨੂ ਕੈਲੇ, ਜਿਨ੍ਹਾਂ ਦੇ ਵੱਲੋਂ ਇੱਕੀ ਹਜ਼ਾਰ ਰੁਪਇਆ ਦਿੱਤਾ ਜਾਣਾ। ਆਹ ਕੁਸ਼ਤੀ ਦੇ ਵਿੱਚੋਂ ਜਿਹੜਾ ਮੱਲ ਜਿੱਤੇਗਾ, ਐਨ ਸਿਰੇ ਦੀ ਕੁਸ਼ਤੀ ਚੱਲ ਰਹੀ ਹੈ, ਦੇਖਾਂਗੇ ਕੌਣ ਜਿੱਤਦਾ, ਕੌਣ ਹਾਰਦਾ। ਗੱਲਾਂ ਸਮੇਂ ਦੀਆਂ।
ਕੇਐਸ ਟੋਨੀ ਜੋਨ ਸਾਹਿਬ, ਉਹ ਟਰੈਕਟਰ ਲਿਆਉਣ ਲਈ ਤੁਹਾਡੀ ਡਿਊਟੀ ਲਾਈ ਜਾਣੀ ਆ। ਇੱਕ ਵਾਰੀ ਤਾੜੀਆਂ ਮਾਰ ਦੋ ਵੱਡੇ ਪ੍ਰਮੋਟਰਾਂ ਦਾ। ਵੱਡਾ ਛਿੰਝ ਮੇਲਾ ਔਰ ਟਰੈਕਟਰ ਦੇ ਲਈ ਆਓ ਐਲਾਨ ਹੋ ਗਿਆ ਅੱਜ ਮੇਰੇ ਮਿੱਤਰੋ। ਲਓ ਚੱਲਦੀ ਹੋਈ ਹੁਣ ਜੇ
ਰਹਿੰਦੇ ਹੈਲੋ ਰਹਿੰਦੇ ਹੋਏ ਸਨਮਾਨ ਰਹਿੰਦੇ ਹੋਏ ਸਨਮਾਨ ਬਾਅਦ ਵਿੱਚ ਕੀਤੇ ਜਾਣਗੇ। ਹੁਣ ਬੇਨਤੀ ਕਰਦੇ ਹਾਂ ਕਿ ਦਰਸ਼ਕ ਇਹ ਕੁਸ਼ਤੀ ਦੇਖਣ ਲਈ ਆਏ ਹੋਏ ਹਨ, ਬਾਕੀ ਸਾਰੇ ਪ੍ਰੋਗਰਾਮ ਰੱਦ ਕਰਕੇ ਕੁਸ਼ਤੀ ਵੱਲ ਧਿਆਨ ਦਿੱਤਾ ਜਾਵੇ।
ਲਓ, ਸਿਰੇ ਦੀ ਕੁਸ਼ਤੀ ਜਿਹੜੀ ਚੱਲ ਰਹੀ ਦੋਨਾਂ ਭਲਵਾਨਾਂ ਦੇ ਦਰਮਿਆਨ, ਦੇਖਾਂਗੇ ਕੌਣ ਜਿੱਤਦਾ, ਕੌਣ ਹਾਰਦਾ। ਦਸ ਮਿੰਟ ਦਾ ਟਾਈਮ ਹੋ ਗਿਆ ਚਲਦੀ ਕੁਸ਼ਤੀ ਨੂੰ। ਮੱਲਾਂ ਨੂੰ ਬੇਨਤੀ ਹੈ ਵੀ ਦਾਅ ਪੇਚ ਮਾਰੀਏ। ਅੱਜ ਸਿਰੇ ਦੀ ਟੱਕਰ ਚੱਲ ਰਹੀ ਹੈ ਸਮੁੱਚੇ ਨਗਰ ਸਮਰਾਵਾਂ ਦੀ ਧਰਤੀ ਦੇ, ਦੁਨੀਆ ਦੇ ਵੱਡੇ ਮੱਲਾਂ ਦੇ ਦਰਸ਼ਨ ਹੋਏ ਆ। ਲਓ, ਸਿਰੇ ਦੇ ਮੱਲ, ਜਿਵੇਂ ਰੈਫਰੀ ਕਹਿਣਗੇ ਉਹਦੇ ਹਿਸਾਬ ਦੇ ਨਾਲ ਆਪਾਂ ਚੱਲਣੀ ਆ ਕੁਸ਼ਤੀ। ਪ੍ਰਵੀਨ ਤੇ ਭੋਲਾ ਕਾਸਰੀ ਦੋਨੇ ਮੇਰੇ ਵੀ ਧਿਆਨ ਦੇਣ ਕਿ ਮਿਰਗਾਂ ਦੇ ਅੰਦਰ ਹੀ ਕਸਤੂਰੀ ਹੁੰਦੀ ਹੈ, ਹਰ ਕੰਮ ਲਈ ਮਿਹਨਤ ਜ਼ਰੂਰੀ ਹੁੰਦੀ ਹੈ। ਮੋਮਬੱਤੀ ਦੇ ਕੜਾਹੇ ਕਦੇ ਰਿੱਝਦੇ ਨਹੀਂ ਹੁੰਦੇ ਤੇ ਸੂਰਜ ਕਣੀਆਂ ਦੇ ਨਾਲ ਭਿੱਜਦੇ ਨਹੀਂ ਹੁੰਦੇ। ਆਹ ਸੂਰਜ ਕਣੀਆਂ ਦੇ ਨਾਲ ਭਿੱਜਦੇ ਨਹੀਂ ਹੁੰਦੇ।
ਨਹੀਂ ਹੁੰਦੇ ਕਿ ਜਿੱਥੇ ਮਿਹਨਤਾਂ ਨੇ ਰਹਿਮਤਾਂ ਵੀ ਉੱਥੇ ਹੁੰਦੀਆਂ। ਵਿਹਲੇ ਬੈਠ ਕੇ ਨਿਕੰਮੇ ਆਵੇ ਪੂਰੀਆਂ ਨਹੀਂ ਪੈਂਦੀਆਂ। ਕਰੇ ਜੋਤਸ਼ੀ ਬੁਲਾਏ, ਰਾਹੂ ਕੇਤੂ ਵੀ ਹਟਾਏ, ਹੱਥ ਪੈਰ ਨਾ ਹਿਲਾਏ, ਤਕਦੀਰ ਕੀ ਕਰੇ ਜਾਨ ਸਾਹਿਬ, ਜੇ ਤੈਨੂੰ ਮੰਗਣਾ ਨਹੀਂ ਆਉਂਦਾ ਤੇ ਗੁਰੂ ਪੀਰ ਕੀ
ਗੁਰੂ ਪੀਰ ਕੀ ਕਰੇ ਭੋਲਿਆ, ਸਮਾਂ ਬੀਤਦਾ ਜਾ ਰਿਹਾ, ਰਹਿ ਰਾਸ ਦਾ ਵੇਲਾ ਹੋ ਗਿਆ। ਜਿਹੜੇ ਰੱਬ ਨਾਲ ਨਹੀਂ ਜੁੜੇ, ਉਹ ਕਹਿੰਦੇ ਗਲਾਸੀ ਲਾਉਣ ਦਾ ਵੇਲਾ ਹੋ ਗਿਆ। ਸਮਾਂ ਨੌਜਵਾਨੋ, ਸਮਾਂ ਨਾ ਖਰਾਬ ਕਰੋ ਪਲੀਜ਼। ਨਹੀਂ ਪਹਿਲਵਾਨ ਨੇ
ਆਰ ਪਾਰ ਦੀ ਕੁਸ਼ਤੀ ਹੋਣੀ ਚਾਹੀਦੀ ਹੈ।
ਆਰ ਪਾਰ ਦੀ ਕੁਸ਼ਤੀ ਹੁੰਦੀ ਆ। ਪ੍ਰਬੰਧਕ ਕਹਿੰਦੇ ਪਿੱਠ ਲੱਗੀ ਲੈਣੀ ਹੈ। ਔਰ ਧੱਕਾ ਚੱਲਦਾ, ਜਿਵੇਂ ਮੂਸੇ ਵਾਲਾ ਕਹਿੰਦਾ ਹੁੰਦਾ ਸੀ, ਸਾਡਾ ਚੱਲਦਾ ਏ ਧੱਕਾ, ਅਸੀਂ ਤਾਂ ਕਰਦੇ। ਰਾਜ ਭਾਗ ਦਾ ਧੱਕਾ ਥੋੜਾ ਚਿਰ ਚੱਲਦਾ ਹੈ, ਜ਼ੋਰ ਦਾ ਧੱਕਾ ਥੋੜਾ ਚਿਰ ਚੱਲਦਾ ਹੈ, ਭਲਵਾਨੀ ਦਾ ਧੱਕਾ ਥੋੜਾ ਚਿਰ ਚੱਲਦਾ। ਸਦਾ ਧੱਕਾ ਕਿਹਦਾ ਚੱਲਦਾ? ਸਦਾ ਧੱਕਾ ਉਸ ਪਰਮਾਤਮਾ ਦਾ ਚੱਲਦਾ ਜਿਹਨੂੰ ਪਤਾ ਅੱਜ ਕਿਹਨੇ ਜਿੱਤਣਾ, ਕਿਹਨੇ ਹਾਰਨਾ ਹੈ। ਜਿਹਦੇ ਹੱਥ ਦੇ ਵਿੱਚ ਜ਼ਿੰਦਗੀ ਮੌਤ ਹੈ, ਜਿਹਦੇ ਹੱਥ ਦੇ ਵਿੱਚ ਸਫਲਤਾ ਅਸਫਲਤਾ ਹੈ, ਜਿਹਦੇ ਹੱਥ ਦੇ ਵਿੱਚ ਜਿੱਤ ਤੇ ਹਾਰ ਹੈ। ਅੱਜ ਕੌਣ ਜਿੱਤਦਾ ਸਮਰਾਵਾਂ ਤੋਂ, ਇਹ ਸਮੇਂ ਨੇ ਦੱਸਣਾ। ਜੰਡਿਆਲੇ ਵੱਜ ਕੀ ਕੋਲ ਹੈ ਪੈਂਦਾ ਪੈਂਦਾ ਪਿੰਡ ਸਮਰਾਵਾਂ, ਉਸ ਨਗਰ ਦੀ ਲੋਕੋ ਮੈਂ ਗੱਜ ਵੱਜ ਕੇ ਸੁਣਾਵਾਂ। ਜਿਹਨੇ ਵੱਡੇ ਲੀਡਰ ਜੰਮੇ, ਨਾਲੇ ਜੰਮੇ ਪਹਿਲਵਾਨ। ਅੱਜ ਸਮਰਾਵਾਂ ਦੀ ਟੋਨੀ ਸਾਹਿਬ ਸਾਰੀ ਦੁਨੀਆ ਤੇ ਵੱਖਰੀ ਸ਼ਾਨ, ਸਾਰੀ ਦੁਨੀਆ ਤੇ
ਵੱਖਰੀ ਸ਼ਾਨ। ਇਧਰਲੇ ਪਾਸੇ ਸਿਰੇ ਦੀ ਕੁਸ਼ਤੀ ਭੋਲਾ ਕਾਸ਼ਨੀ ਕਾੜਾ ਧੁਲੇਤਾ ਦੇ ਨਾਲ ਪ੍ਰਵੀਨ ਪਹਿਲਵਾਨ ਜੀ ਕੁਹਾਲੀ ਦੇ ਦਰਮਿਆਨ ਕੁਸ਼ਤੀ।
ਜੀ ਬੁੱਧ ਸਿੰਘ ਪਹਿਲਵਾਨ ਜੀ ਧੁਲੇਤੇ ਵਾਲੇ, ਜਿਹਨਾਂ ਦਾ ਅੱਜ ਵੱਡਾ ਸਹਿਯੋਗ ਹੈ, ਉਹ ਆਪਣਾ ਸਨਮਾਨ ਲੈਣ। ਪ੍ਰਬੰਧਕੀ ਕਮੇਟੀ ਉਹਨਾਂ ਦਾ ਸਨਮਾਨ ਕਰ ਰਹੀ ਹੈ। ਪਹਿਲਵਾਨ ਬੁੱਧ ਸਿੰਘ ਜੀ ਧੁਲੇਤਾ।
kushti ਸ਼ਖਸੀਅਤ ਹੈ, ਉਹਨਾਂ ਦਾ ਸਨਮਾਨ। ਉਹ ਕੈਮਰੇ ਵਾਲੇ ਵੀਰ ਆਉਣ ਜੀ ਮੈਦਾਨ ਦੇ ਵਿੱਚ।
ਸਰਜੀਤ ਬਦਰਾ ਜੀ ਯੂ ਐਸ ਏ ਤੋਂ, ਜਿਨ੍ਹਾਂ ਵੱਲੋਂ
ਮੰਗਾ ਦੇਣਗੇ ਛਾਲ ਬੱਲਿਆ, ਮਾੜੇ ਟਾਈਮ ਦੀ ਛਾਲ ਬੰਦਾ ਤਾਂ ਹੀ ਮਨਾਉਂਦਾ ਜੇਕਰ ਪਰਮਾਤਮਾ।
ਕਿ ਰਾਤਾਂ ਨੂੰ ਨਹੀਂ ਸੌਂਦੇ ਜਿਹਨਾਂ ਦਿਨੇ ਅੱਗ ਲਾਉਣੀ, ਉਹ ਕਰਦੇ ਨਹੀਂ ਹੁੰਦੇ ਜਿਹਨਾਂ ਦੁਨੀਆ ਡਰਾਉਣੀ।
ਹਾਂਜੀ, ਇੱਕ ਮਿੰਟ ਦੀ ਰਾਜਨ ਦੀ, ਪਹਿਲਾਂ ਵੀਹ ਮਿੰਟ kushti, ਫਿਰ ਤਿੰਨ ਮਿੰਟ ਪੁਆਇੰਟ ਤੇ kushti, ਦੋ ਮਿੰਟ ਫਿਰ ਦਿੱਤੇ ਜਾਣਗੇ ਤਿੰਨ ਮਿੰਟ ਤੋਂ ਬਾਅਦ।
ਉਹ ਟਾਸ ਵਾਲੇ ਦਿੱਤੇ ਜਾਣਗੇ,
ਟਾਸ ਪਾ ਕੇ ਦਿੱਤੇ ਜਾਣਗੇ। ਫੈਸਲਾ ਲਿਆ ਜਾਵੇਗਾ, ਪ੍ਰਬੰਧਕ ਕਹਿੰਦੇ ਆ ਫੈਸਲਾ ਲਿਆ ਜਾਵੇਗਾ। ਆਹ ਕਾਰਨ ਬਰਾਬਰ ਨਹੀਂ ਹੋਣੀ kushti, ਫੈਸਲਾ ਲਿਆ ਜਾਵੇਗਾ। ਨੌਜਵਾਨਾਂ ਪ੍ਰਵੀਨ ਬਾਦਲ ਦੇ ਅੱਗੇ ਨੂੰ ਇਹ ਸਿਰੇ ਦੇ ਮੱਲ ਗੁਰਦਾਵਰ ਸ਼ੰਕਰੀਆ ਇਤਿਹਾਸ ਬਣਾ ਗਿਆ ਏ। ਮਿਹਰਦੀਨ ਨੇ ਖਰੇ ਖਰੇ ਢਾਏ ਲੋਕੋ, ਬੰਤਾ ਸਿੰਘ ਬਟੋਹੇ ਦਾ ਨਾਮ ਚੱਲਦਾ, ਗੰਡਾ ਸਿੰਘ ਜੌਹਲ ਨੇ ਵੀ ਵਿੱਚ ਮੈਦਾਨਾਂ ਨਾਮ ਬਣਾਏ ਲੋਕੋ। ਉਹ ਇਹ ਪੰਜਾਬ ਦੀ ਧਰਤ ਨੇ ਵੱਡੇ ਵੱਡੇ ਮੱਲ ਹੈ ਜਾਏ ਲੋਕੋ। ਅੱਜ ਸ਼ਮਲਾਵਾਂ ਦੀ ਛਿੰਝ ਅੰਦਰ ਭੋਲਾ ਕਾਸ਼ਨੀ ਤੇ ਪ੍ਰਵੀਨ ਭੁੱਲ ਲਈ ਆਏ ਲੋਕੋ। ਲੱਗਦਾ ਹੋਇਆ ਜ਼ੋਰ, ਇਹਨਾਂ ਨੇ ਉਸਤਾਦਾਂ ਦੀ ਮਾਰ ਖਾਧੀ ਹੈ, ਘਰੋਂ ਘਰ ਰਹਿਣਾ, ਖਾਕ ਵਿੱਚ ਖਾਕ ਹੋਣਾ, ਉਸਤਾਦਾਂ ਦੀ ਮਾਰ ਖਾਣੀ, ਹੰਝੂਆਂ ਨਾਲ ਮੂੰਹ ਧੋਣਾ, ਤਾਂ ਪੱਟਦੀਆਂ ਇਹ ਜਵਾਨੀਆਂ ਨੇ। ਸਿਆਣੇ ਆਖਦੇ ਜਰਾ ਗੌਰ ਕਰਨਾ, ਬੜੀਆਂ ਔਖੀਆਂ ਇਹ ਕੁਰਬਾਨੀਆਂ ਨੇ,
ਬੜੀਆਂ ਔਖੀਆਂ ਇਹ ਪਹਿਲਵਾਨੀਆਂ ਨੇ। ਨਵੀਂ ਦਸ ਵੀਰੋ ਜੋ kushti ਆਰ ਪਾਰ ਦੀ ਚਾਹੁੰਦੇ ਹੋ, ਇੱਕ ਵਾਰੀ ਤਾੜੀਆਂ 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 ਮਾਰ ਦਿਓ ਰੱਬ ਵਰਗੇ ਦਰਸ਼ਕ ਵੀਰੋ।
ਲਓ ਤਾੜੀਆਂ ਮਾਰ ਦੋ ਦੋਨਾਂ ਪਹਿਲਵਾਨਾਂ ਦੀ। ਵੱਡੀ kushti ਚੱਲ ਰਹੀ, ਇੱਕ ਪਾਸੇ ਮੱਲ, ਇਧਰ ਕਲੇਰ ਟੈਂਟ ਹਾਊਸ ਸਾਊਂਡ ਵਾਲੇ ਭਰਾ ਦਾ ਬਹੁਤ ਵੱਡਾ ਧੰਨਵਾਦ ਜਿਹੜੀ ਸਾਡੀ ਛੋਟੀ ਜਿਹੀ ਆਵਾਜ਼ ਨੂੰ ਤੁਹਾਡੇ ਤੱਕ ਪਹੁੰਚਾਇਆ। ਬਹੁਤ ਬਹੁਤ ਸਤਿਕਾਰ ਕਲੇਰ ਟੈਂਟ ਹਾਊਸ ਦਾ। kushti ਬਹੁਤ ਵਧੀਆ ਚੱਲ ਰਹੀ ਹੈ ਦੋਨੇ ਮੱਲਾਂ ਦੇ ਦਰਮਿਆਨ। ਨਰਸਰੀ ਦੇ ਵਾਈਪਰ ਵਾਂਗ ਚੱਲਦੀਆਂ ਬਾਹਾਂ, ਸਿਰੇ ਦੀ ਟੱਕਰ, ਉੜਦੀ ਮਾਂ ਮਿੱਟੀ ਦੀ ਧੂੜ, ਬੱਲੇ ਬੱਲੇ ਕਰਾਈ ਪਈ ਹੈ ਕਿ ਐਨ ਸਿਰੇ ਸਿਰੇ ਦੇ ਮੱਲ ਨੇ ਕਿ ਰੰਗ ਤੇ ਮਰੁੰਡ ਜਿਹੜੇ ਰੁੱਖ ਹੋ ਗਏ, ਉਹਨਾਂ ਉੱਤੇ ਪਾਉਂਦੇ ਨਾ ਪਰਿੰਦੇ ਆਲਣੇ, ਜਿਹੜੇ ਰੱਖੇ ਨੇ ਸਾਂਭ ਕੇ ਸਰੀਰ ਮਿੱਤਰੋ, ਦੱਸੋ ਕਾਹਨੂੰ ਚਿੰਤਾ ਵਿੱਚ ਗਲਣੇ। ਮੇਰੇ ਨਾਲੋਂ ਵੱਧ ਗੁਆਂਢੀ ਕੋਲ ਆ, ਹਰ ਵੇਲੇ ਰਹਿੰਦੀ ਆ ਸ਼ਿਕਾਇਤ ਰੱਬ ਤੇ। ਚੱਲਦਾ ਜੇ ਹੁੰਦਾ ਬਸ ਬੰਦੇ ਦਾ, ਕੀਤੀ ਹੁੰਦੀ ਹਰ ਰੋਜ਼ ਪੰਚਾਇਤ ਰੱਬ ਤੇ। ਬਾਹਲਿਆਂ ਦੇ ਨਾਲੋਂ ਤੂੰ ਚੰਗਾ ਹੈ ਸੰਭੂਆ, ਹੋ ਕੇ ਪੋਜ਼ਿਟਿਵ ਸ਼ੁਕਰ ਮਨਾਈ ਜਾ। ਜੇ ਹੈ ਅੰਗ ਪੈਰ ਸਾਫ ਤੇ ਹੋਰ ਦੱਸੋ ਚੜ੍ਹਨ ਲਈ ਬੰਝ ਚਾਹੀਦਾ। ਰੱਬ ਨੂੰ ਉਲਾਂਭੇ ਦੇਣ ਵਾਲਿਆ ਲੋਕ ਡਾਢੇ ਸੋਚ ਵਿਚਾਰ ਨਹੀਂ, ਜ਼ਿੰਦਗੀ ਜਿਉਣੀ ਤੈਨੂੰ ਔਖੀ ਲੱਗਦੀ, ਜਾ ਕੇ ਹਸਪਤਾਲ ਗੇੜਾ ਮਾਰ ਲਈ।
ਇੱਧਰ ਇੱਧਰ ਕਰਨ ਜੀ ਸੋਲਾਂ ਮਿੰਟ, ਚਾਰ ਮਿੰਟ ਬਚਦੇ ਆ। ਨੌਜਵਾਨੋ kushti ਨੂੰ ਕਰੋ ਤੇਜ਼, ਕਰਨ ਦੇ ਜੀ ਕਰੋ।
ਆਹ ਸਾਹਮਣੇ ਕਹਿੰਦੇ kushti ਦਾ ਯੁੱਧ ਚੱਲਦਾ, ਉੱਪਰਲੇ ਪਾਸੇ ਪ੍ਰਵੀਨ ਹੈ ਕੁਹਾਲੀ ਵਾਲਾ ਤੇ ਭੋਲਾ ਕਹਿੰਦੇ ਬਹੁਤ ਤਜਰਬੇਕਾਰ ਹੈ, ਪਰ ਸਾਹਮਣੇ ਦੇਖਾਂਗੇ ਦੋਨਾਂ ਮੱਲਾਂ ਦੇ ਦਰਮਿਆਨ ਵੱਡੀ kushti ਚੱਲ ਰਹੀ ਹੈ ਕਿ ਸੱਪਾਂ ਦੀਆਂ ਪੂੰਛਾਂ ਤੇ ਨਾ ਪੈਰ ਰੱਖੀਏ, ਦੁੱਧ ਅਤੇ ਇੱਜ਼ਤ ਦੋਵੇਂ ਢੱਕ ਰੱਖੀਏ, ਵਿਆਹ ਵਾਲਾ ਲਾਲਚ ਕਦੇ ਨਾ ਕਰੀਏ, ਜਿੰਨਾ ਚਿਰ ਬਣੇ ਨਾ ਸਟੈਂਡ ਮਿੱਤਰੋ। ਅਮੀਰ ਕਿਹੜਾ ਸਿਵਿਆਂ 'ਚ ਨੋਟ ਸਾੜਦੇ ਤੇ ਕਫਨਾਂ ਦੇ ਹੁੰਦੇ ਨਹੀਂ ਬ੍ਰਾਂਡ ਮਿੱਤਰੋ। ਜੇ kushti ਦਾ ਸਵਾਦ ਆਉਂਦਾ ਤਾੜੀ ਮਾਰ ਦਿਓ ਜ਼ੋਰਦਾਰ।
ਕਫਨਾਂ ਦੇ ਹੁੰਦੇ ਨਹੀਂ ਰਹਿਣ ਮਿੱਤਰੋ, ਇੱਕ ਵਾਰੀ ਤਾੜੀਆਂ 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 ਕਿ ਜਿੱਤਣੇ ਦਾ ਮਨ 'ਚ ਜੇ ਹੋਵੇ ਜਜ਼ਬਾ, ਫੇਰ ਬੰਦਾ ਹਾਰਾਂ ਕੋਲੋਂ ਕਿੱਥੇ ਡਰਦਾ। ਲੱਖੇ ਹੌਲੀ ਹੌਲੀ ਮੰਜ਼ਿਲਾਂ ਦੇ ਰਾਹ ਲੱਭਦੇ, ਪਰ ਮਿਹਨਤਾਂ ਹੀ ਹੁੰਦੀਆਂ
ਚੜਾਈਆਂ ਜੱਟ ਤੇ। ਪਰ ਆਹ kushti ਲਈ ਤਾੜੀਆਂ ਮਾਰ ਦਿਓ। ਉੱਪਰਲੇ ਪਾਸੇ ਪ੍ਰਵੀਨ ਪਹਿਲਵਾਨ ਜੀ ਕੋਹਾਲੀ ਮਾਝੇ ਦਾ ਮਰੈਲ ਹੈ ਤੇ ਭੋਲੇ ਕਾਸ਼ਨੀ ਦੇ ਦਰਮਿਆਨ ਟੌਪ ਦੀ kushti ਚੱਲ ਰਹੀ ਹੈ, ਜਿੱਥੇ ਹੋਏ ਵੀਹ ਮਿੰਟ ਦੀ ਗੱਲ। ਇਹ ਤਾਂ ਸ਼ਿੰਦਾ ਢੱਟ ਜੀ ਬੱਲੂ ਢੱਟ ਦੇ ਨਾਲ ਕੇਸ ਟੋਨੀ ਜੌਨ ਸਾਹਿਬ ਉਹਨਾਂ ਵੱਲੋਂ ਬਹੁਤ ਵੱਡਾ ਸਤਿਕਾਰ ਪੁੱਜਦਾ ਹੋਇਆ। ਦੋਨਾਂ ਦਾ ਧੰਨਵਾਦ ਇਹਨਾਂ ਪਰਿਵਾਰਾਂ ਦਾ ਜਿਨ੍ਹਾਂ ਨੇ ਵੱਡੀਆਂ ਜ਼ਿੰਮੇਵਾਰੀਆਂ ਨਿਭਾਈਆਂ। ਅੱਜ ਦੀ ਸਿਰੇ ਦੀ ਟੱਕਰ ਦੋਨਾਂ ਮੱਲਾਂ ਦੇ ਦਰਮਿਆਨ ਫਾਈਨਲ kushti ਚੱਲ ਰਹੀ ਹੈ, ਪਰ ਸਿਰੇ ਸਿਰੇ ਦੇ ਮੱਲ ਨੇ ਦੋਨੇ, ਐਨ ਵੱਡੀ ਜ਼ਿੰਮੇਵਾਰੀ ਜਿਹੜੀ ਨਿਭਾਈ ਜਾ ਰਹੀ ਹੈ।
ਕਹਿੰਦੇ ਇੱਕ ਲੱਖ ਦਾ ਨਹੀਂ, ਦੋ ਲੱਖ ਦਾ ਨਹੀਂ, ਚਾਰ ਲੱਖ ਦਾ ਨਹੀਂ, ਚੱਲ ਟੋਨੀ ਜੀ ਸੱਤ ਲੱਖ ਦਾ ਆਉਂਦੇ ਸਾਲ ਟਰੈਕਟਰ ਦਿੱਤਾ ਜਾਣਾ। ਬਿੰਦੇ ਕਾਸਰੇ ਹੋਣਾ ਦਾ, ਉਹ ਸ਼ਿੰਦਰ ਸਮਰੇ ਹੋਣਾ ਦਾ, ਓਲੂ ਸਮਰੇ ਹੋਣਾ ਦਾ, ਉਹਨਾਂ ਦੇ ਸਾਰੇ ਸਾਥੀਆਂ ਦਾ, ਸੁਖਦੇਵ ਸਿੰਘ ਸਮਰੇ ਹੋਣਾ ਦਾ ਦਿਲੋਂ ਧੰਨਵਾਦ ਹੈ। ਤਗੜੀ kushti.
Tiger sports club Taranga New Zealand ਵਾਲੇ ਭਰਾਵਾਂ ਦੇ ਵੱਲੋਂ ਅਗਲੇ ਸਾਲ ਫੋਰ ਟਰੈਕਟਰ ਦੇ ਕੇ ਵੱਡੇ ਮਾਨ ਤੇ ਸਨਮਾਨ ਦਿੱਤੇ ਜਾਣੇ ਆ। ਦੇਵੀ ਤੈਂਗ ਜੀ ਟੀਮ ਵਾਲਾ ਸਾਡਾ ਭਰਾ ਜੀ ਛਿੰਝ ਮੇਲੇ ਨੂੰ ਲਾਈਵ ਦੇਖ ਰਿਹਾ ਹੈ। ਨਾਲ ਨਾਲ ਜਾਣਕਾਰੀਆਂ ਨੇ ਭਰਾਵਾਂ ਵੱਲੋਂ ਵੱਡਾ ਪਿਆਰ ਸ਼ਿੰਦਾ ਢੱਟ, ਬਿੱਲੂ ਢੱਟ ਤੇ ਕੇ ਐਸ ਟੋਨੀ ਜੌਲ ਸਾਹਿਬ
ਥੱਲੇ ਲੰਮਾ ਪਾ ਦੇ।
ਨੋਟ ਕਰਨ, ਇਹ ਜਿਹੜਾ ਇੱਕੀ ਹਜ਼ਾਰ ਦਾ ਐਕਸਟਰਾ ਇਨਾਮ ਹੈ ਉਹ ਜਿੱਤ ਹਾਰ ਤੇ ਹੀ ਦਿੱਤਾ ਜਾਣਾ ਹੈ, ਨਹੀਂ ਤਾਂ ਨਹੀਂ ਦਿੱਤਾ ਜਾਵੇਗਾ। ਕੁਛ ਕਰੋ, kushti ਅਸੀਂ ਆਰ ਪਾਰ ਦੀ ਚਾਹੁੰਦੇ ਹਾਂ, ਉਹ ਸਪੈਸ਼ਲ ਪ੍ਰਾਈਜ਼ ਜਿੱਤ ਹਾਰ ਹੋਏਗੀ ਤਾਂ ਹੀ ਦਿੱਤਾ ਜਾਵੇਗਾ।
ਦੋ ਮਿੰਟ ਬਾਕੀ ਰਹਿ ਗਏ ਚਲਦੀ kushti ਦੇ, ਤਾੜੀਆਂ ਮਾਰਦੇ ਜ਼ੋਰਦਾਰ। kushti ਦਾ ਯੁੱਧ ਚੱਲ ਰਿਹਾ ਹੈ। ਭੋਲਾ ਕਾਸ਼ਨੀ, ਖਾਰਾ ਧੁਲੇਤਾ, ਜਿਨ੍ਹਾਂ ਦੇ ਦਰਮਿਆਨ ਵੱਡੀਆਂ ਜ਼ਿੰਮੇਵਾਰੀਆਂ ਨੇ, ਦੁਨੀਆ ਦੇ ਚੋਟੀ ਦੇ ਮਾਲਕ ਪੁੱਜੇ ਹੋਏ ਆ। ਸਿਰੇ ਦੀਆਂ ਜ਼ਿੰਮੇਵਾਰੀਆਂ ਨੇ। ਸਾਰੇ ਪ੍ਰਬੰਧਕਾਂ ਦਾ ਦਿਲੋਂ ਧੰਨਵਾਦ ਹੈ ਕਿ ਪਿੱਪਲਾਂ ਦੀ ਜਗ੍ਹਾ ਤੇ ਪਤਾਸੇ ਰੱਖ ਕੇ ਕਰਦੇ ਉਡੀਕ ਜਿਹੜੇ ਚੰਗੇ ਟਾਈਮ ਦੀ, ਬੈੱਡ ਉੱਤੇ ਬੈਠ ਸੁਪਨੇ ਨਹੀਂ ਦੇਖੀਦੇ। ਦੱਸਦੇ ਸਿਆਣੇ ਬਿਮਾਰੀ ਆ ਵਹਿਮ ਦੀ, ਉਹ ਕਿੱਥੇ ਕਰੂਗਾ ਕਮਾਈ ਰਾਜਾ, ਜਿਹੜਾ ਦਿਨ ਕੱਟੇ ਹੱਥਾਂ ਦੀਆਂ ਲਕੀਰਾਂ ਦੇ ਕੇ ਮੰਜ਼ਿਲਾਂ ਤੇ ਪਹੁੰਚਿਆ ਨਹੀਂ ਜਾਂਦਾ ਪੰਮਿਆ, ਕੈਲੰਡਰਾਂ ਦੀ ਹਰ ਰੋਜ਼ ਤਰੀਕਾਂ ਦੇਖ ਕੇ। ਚੱਲਦੀ kushti ਦੇ ਕੁਝ ਕੁ ਪਲ ਬਾਕੀ, ਸਿਰੇ ਦੀ kushti ਚੱਲ ਰਹੀ ਹੈ। ਇੱਕ ਪਾਸੇ ਭੋਲਾ ਕਾਸ਼ਨੀ ਤੇ ਦੂਸਰੇ ਪਾਸੇ ਪ੍ਰਵੀਨ ਹੈ। ਜੇ kushti ਦਾ ਸਵਾਦ ਆਉਂਦਾ ਤਾੜੀ ਮਾਰ ਦਿਓ, ਹੋਗੀ ਬੱਲੇ ਬੱਲੇ। ਲਓ ਯੁੱਧ ਚੱਲਦਾ।
ਅੱਲਾ ਗੁੱਲਾ ਨੌਜਵਾਨ ਉੱਤੇ ਆ ਗਿਆ, ਉੱਤੇ ਪ੍ਰਵੀਨ ਕਹਾਲੀ ਦਾ ਅੰਮ੍ਰਿਤਸਰੀਆ, ਥੱਲੇ ਭੋਲਾ ਕਾਸ਼ਨੀ ਕਹਿੰਦਾ ਰੜ ਕੇ ਧੁਲੇਤੇ ਦੇ ਮੁੰਡਿਆਂ ਦਾ ਢੋਲ ਗਦਾਰੇ ਖੜ ਕੇ, ਅਸਾਂ ਨੇ ਨਹੀਂ ਢਹਿਣਾ ਧੌਣਾ ਤੇ ਢਾਲਾ ਅੜ ਕੇ, ਜਿੱਤ ਦੀ ਕੋਈ ਚੀਜ਼ ਹੁੰਦੀ ਹੈ ਜਿਹੜੇ ਜੇਠ ਨੂੰ ਲੱਸੀ ਦੀ ਪਾਉਣੀ, ਫੇਰ ਭਾਵੇਂ ਮੱਝ ਤਾੜੀ ਮਾਰ ਦਿਓ।
ਉਹ ਤਾੜੀ ਮਾਰ ਦਿਓ kushti ਦੇ ਲਈ। ਲਾਸਟ ਮਿੰਟ ਆ, ਉਂਗਲ ਖੜੀ ਹੋ ਗਈ ਹੈ, ਉਂਗਲ ਖੜੀ ਹੋ ਗਈ ਲਾਸਟ ਮਿੰਟ ਦੀ। ਦੋਨਾਂ ਭਲਵਾਨਾਂ ਦੇ ਦਰਮਿਆਨ ਵੱਡਾ ਯੁੱਧ ਚੱਲਦਾ।
ਆਉਂਦਾ ਸਵਾਦ, ਤਾੜੀ ਮਾਰ ਦਿਓ ਕੁਸ਼ਤੀ ਦੇ ਲਈ। ਉੱਪਰਲੇ ਪਾਸੇ ਪ੍ਰਵੀਨ ਪਹਿਲਵਾਨ ਜੀ ਕੁਹਾਲੀ ਤੇ ਥੱਲੜੇ ਪਾਸੇ ਮੱਲ ਇਸ ਵੇਲੇ ਭੋਲਾ ਕਾਸ਼ਨੀ ਖਾੜੇ ਧੁਲੇਤੇ ਦੇ ਦਰਮਿਆਨ ਵੱਡੀ ਕੁਸ਼ਤੀ ਚੱਲ ਰਹੀ ਹੈ। ਦੇਖਾਂਗੇ ਕੌਣ ਜਿੱਤਦਾ, ਕੌਣ ਹਾਰਦਾ, ਗੱਲਾਂ ਸਮੇਂ ਦੀਆਂ।
ਇਹਨੇ ਜਿੱਤਣਾ ਸ਼ੱਕ ਤੇ ਪੈਣੀ ਆ। ਛਿੰਝ ਮੇਲਾ ਸਮਰਾਏ ਦਾ ਧੱਕ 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 ਧੱਕ।
ਧੱਕ ਤੇ ਪੈਣੀ ਆ, ਉੜਦੀ ਮਾਂ ਮਿੱਟੀ ਦੀ ਧੂੜ ਹੈ। ਐਨ ਦੁਨੀਆ ਦੇ ਵੱਡੇ ਮੱਲਾਂ ਦੇ ਦਰਸ਼ਨ ਹੋਏ ਹੈ। ਅੱਜ ਦੀ ਫਾਈਨਲ ਕੁਸ਼ਤੀ ਚੱਲ ਰਹੀ ਹੈ। ਉੱਪਰਲੇ ਪਾਸੇ ਪ੍ਰਵੀਨ ਲੈ ਵੀ ਬਿੱਲੂ ਲਾਗੇ ਹੋ ਕੇ ਦੇਖਦਾ ਕੁਸ਼ਤੀ ਦਾ ਯੁੱਧ ਚੱਲਦਾ ਹੋ ਕੀ। ਬੱਲੇ ਬੱਲੇ, ਇੱਕੀ ਹਜ਼ਾਰ। ਹਾਂ, ਕੋਈ ਵੀ ਮੇਰਾ ਵੀਰ ਬਗੈਰ ਕੋਚ ਤੋਂ ਅੰਦਰ ਨਾ ਜਾਵੇ, ਪ੍ਰਬੰਧਕਾਂ ਵੱਲੋਂ ਬੇਨਤੀ ਹੈ। ਪਰ ਜਿਨ੍ਹਾਂ ਨੇ ਜ਼ਿੰਮੇਵਾਰੀ ਲੱਗੀ ਹੋਈ ਹੈ, ਐਨ ਅੱਖ ਬਾਜ ਵਾਲੀ ਨਿਰਮਤਾ ਸਾਧ ਵਾਲੀ ਰੱਖ ਕੇ ਆਪਾਂ ਦਿੱਤਾ ਹੋਇਆ ਟਾਈਮ ਵੀਹ ਮਿੰਟ ਪੂਰੇ ਹੋ ਗਏ। ਤਾੜੀਆਂ ਮਾਰ ਦਿਓ ਜੋਰਾਂ ਦੋਨਾਂ ਭਲਵਾਨਾਂ ਦੇ ਲਈ।
ਬਹੁਤ ਹੈ ਇਹ ਖੈਰ ਨਹੀਂ ਜਾਣ ਯਾਰ, ਬਹੁਤ ਵੱਡਾ ਨਾਮ ਹੈ, ਉਹ ਵੀ ਵਿਸ਼ੇਸ਼ ਤੌਰ ਤੇ ਪੁੱਜਿਆ ਹੈ। ਨਾਲ ਸਰਦਾਰ ਅਮਰਜੀਤ ਸਿੰਘ ਜੀ।
ਲੈਂਬਰ ਸਾਹਿਬ, ਲੈਂਬਰ ਸਿੰਘ ਜੀ ਪਹਿਲਵਾਨ ਸਾਹਿਬ ਨੋਟ ਕਰ ਲਿਓ, ਲੰਗੋਟ ਦੇ ਵਿੱਚ ਹੱਥ ਪਾਉਣਾ, ਬਾਹਰ ਨੂੰ ਜਾਣਾ, ਪੁਆਇੰਟ ਆਪੋਜ਼ਿਟ ਹੈ। ਹਾਂ, ਗਰਾਊਂਡ ਸੇ ਬਾਹਰ ਜਿਹੜਾ ਵੀ ਗਿਆ ਮੇਰਾ ਭਰਾ, ਜਿਹੜਾ ਪੁਆਇੰਟ ਆਪੋਜ਼ਿਟ ਦਿੱਤਾ ਜਾਣਾ। ਦੋਨੇ ਪਹਿਲਵਾਨ ਵੀਰ ਧਿਆਨ ਦੇਣ। ਲਾਓ ਕੁਸ਼ਤੀ ਪੁਆਇੰਟ ਦੇ ਆਧਾਰ ਤੇ ਸ਼ੁਰੂ ਹੋ ਗਈ। ਤਾੜੀ ਮਾਰ ਦਿਓ ਜ਼ੋਰਦਾਰ। ਜਿਹੜੇ ਸਮਝਦੇ ਪੀੜਾਂ ਮਜਬੂਰੀਆਂ ਨੂੰ, ਉਸ ਗਿਣਤੀ ਵਿੱਚ ਕੁਝ ਖਾਸ ਆਉਂਦੇ। ਜਿਹੜੇ ਟਿੱਚ ਨਹੀਂ ਜਾਣਦੇ ਯਾਰੀਆਂ ਨੂੰ, ਐਸੇ ਯਾਰਾਂ ਤੇ ਨਹੀਂ ਵਿਸ਼ਵਾਸ ਆਉਂਦੇ। ਪੱਲੇ ਝਾੜ ਕੇ ਜਿਹੜੇ ਕੁਝ ਨਹੀਂ ਕਰਦੇ, ਉਹ ਕਦੇ ਮੁੜ ਕੇ ਨਹੀਂ ਗੁਰਦਾਸ ਆਉਂਦੇ। ਡਿੱਗੀ ਨਜ਼ਰ 'ਚ ਫਿਰ ਨਹੀਂ ਚੁੱਪ ਹੁੰਦੇ, ਪੱਟੇ ਸ਼ੱਕ ਦੇ ਘਰ ਨਹੀਂ ਕਦੇ ਰਾਸ ਆਉਂਦੇ। ਇੱਕੀ ਹਜ਼ਾਰ ਰੁਪਇਆ ਦਿੱਤਾ ਜਾਣਾ ਜੇਤੂ ਮਾਲ ਦੇ ਲਈ। ਹੈਪੀ ਮਾਹੀ, ਸੋਨੂ ਕਾਲੇ ਤੇ ਸੋਨੂ ਜਲੰਧਰ ਦੇ ਵੱਲੋਂ, ਸਰਜੀਤ ਸਿੰਘ ਜੀ ਦੰਦਰਾ ਪਰਿਵਾਰ ਦੇ ਵੱਲੋਂ ਹੈ। ਸ਼ਿੰਦਰ ਸਮਰਾ ਜੀ ਨਿਊਜ਼ੀਲੈਂਡ ਵਾਲੇ, ਉਹਨਾਂ ਦੇ ਵੱਲੋਂ ਇਕਵੰਜਾ ਸੌ ਰੁਪਇਆ ਜਿੱਤਣ ਵਾਲੇ ਪਹਿਲਵਾਨ ਦੇ। ਆ ਕੁਸ਼ਤੀ ਦੇ ਵਿੱਚ ਵੱਡੇ ਯੋਗਦਾਨ ਲੱਗ ਗਿਆ। ਦੇਖਾਂਗੇ ਕੌਣ ਜਿੱਤਦਾ, ਕੌਣ ਹਾਰਦਾ, ਗੱਲਾਂ ਸਮੇਂ ਦੀਆਂ। ਦੁਨੀਆ ਤੇ ਵੱਡੇ ਮੱਲਾਂ ਦੇ ਦਰਸ਼ਨ ਸਮੁੱਚੇ ਨਗਰ ਦੇ ਵਿੱਚ ਹੋਇਆ। ਸਾਰੀਆਂ ਸ਼ੌਕੀਨਾਂ ਦਾ ਦਿਲੋਂ ਧੰਨਵਾਦ ਜਿਨ੍ਹਾਂ ਨੇ ਵੱਡਾ ਪਿਆਰ ਦਿੱਤਾ ਹੈ। ਕਿ ਹੀਰੇ ਪਰਖੀ ਦੇ ਨਹੀਂ ਕੁਆਰੀਆਂ ਤੋਂ, ਜਾਣੇ ਜੋਹਰੀ ਕੀਮਤ ਤੋਲਿਆਂ ਦੀ, ਭਰੇ ਹੁਣ ਬਾਤਾਂ ਸ਼ੋਰ ਨਹੀਂ ਕਰਦੇ, ਆਵਾਜ਼ ਹੁੰਦੀ ਥੋਥੇ ਛੋਲਿਆਂ ਦੀ। ਸੱਚੀ ਗੱਲ ਸਮਾਂ ਸਮਰੱਥ ਹੁੰਦਾ ਲੁੱਟੇ ਬਿਨਾਂ ਕੀ ਜੂਨ ਭੜੋਲਿਆਂ ਦੀ। ਸੰਧੂ ਘਰਾਂ ਦੇ ਘਰ ਬਰਬਾਦ ਹੋਵਣ, ਮਾੜੀ ਹੁੰਦੀ ਹੈ ਅੱਗ ਤੋਲਿਆਂ ਦੀ।
ਉਹੀ ਅਰਜਨ ਦੇ ਤੀਰ ਤੇ ਉਹੀ ਅਰਜਨ ਦੇ ਰੱਥ ਕੇ ਐਸ ਟੋਨੀ ਜੀ, ਸਿੰਦਰ ਸਮਰਾ ਜੀ, ਭੁਪਿੰਦਰ ਪਾਸਲਾ ਜੀ, ਸੁਖਦੇਵ ਸਿੰਘ ਸਮਰਾ ਜੀ, ਭੋਲਾ ਸਮਰਾ ਤੇ ਮਨਜਿੰਦਰ ਸੋਲਦੇ ਹੋਏ ਬਹੁਤ ਵੱਡਾ ਸਨਮਾਨ ਕਰਦੇ ਆ।
ਜ਼ੋਰ ਨਾਲ ਚੈੱਕ ਕਰ ਇਹਨੂੰ। ਆਹੋ ਏਦਾਂ। ਉਹ ਜ਼ੋਰ ਬਹੁਤ ਲੱਗੇ ਮੇਰੇ, ਹਟ ਜਾ।
ਮੈਂ ਆਪਣੀ ਵੱਲੋਂ ਧੰਨਵਾਦੀ ਹਾਂ।
ਹਾਂ,
ਇੱਕ ਪਾਸੇ ਭੋਲਾ ਕਾਸ਼ਨੀ ਲੱਗਾ ਹੋਇਆ ਜ਼ੋਰ, ਦੂਏ ਪਾਸੇ ਪ੍ਰਵੀਨ ਕਹਾਲੀ, ਬਰਾਬਰ ਦੇ ਮੱਲ ਤੇ ਲਗ ਲਾਏ ਹੋਏ ਲੰਗੋਟੇ।
ਉਹ ਉਹਦੇ ਸਿਰ ਤੇ।
ਮੱਲ ਬਣਨੇ ਲਈ ਪੈਂਦਾ ਲੋਕੋ ਜੱਟ ਸੱਤ ਪੂਰਾ ਰੱਖਣਾ, ਡੋਰ ਲੰਗੋਟ ਵਾਲੀ ਦੇ ਤੇ ਪੈਂਦਾ ਪੂਰਾ ਕੱਸਣਾ। ਕਿਵੇਂ ਰਹਿੰਦੇ ਸੰਨਿਆਸੀ ਜੋਗੀ, ਰਹਿਣਾ ਪੈਂਦਾ ਇੰਜ ਜਿਹਦੇ ਵਿੱਚ ਮੱਲ ਘੁਲਦੇ, ਉਹਨੂੰ ਕਹਿੰਦੇ ਛਿੰਝ। ਉਹ ਭਲਵਾਨੀ ਜਿਹਦੀ ਗੱਲ ਬਾਣੀ ਨੇ ਕੀਤੀ, ਹਉ ਸਹੀ ਕਾ ਪਹਿਲ ਬਾਲੜਾ, ਮੈਂ ਗੁਰ ਮਿਲ ਓਜਰ ਮੱਲੜਾ, ਹੋਈ ਛਿੰਝ ਕਟਵੀਆ ਤੇ ਉਹ ਬੈਠਾ ਵੇਖੇ ਆਪ ਜੀਓ, ਬਾਜ ਵੱਜਣ ਟੰਮ ਕਟੇਰੀਆ, ਮੱਲ ਲੱਥੇ ਵੇਦੇ ਫੇਰੀਆ, ਨਹੱਥੇ ਜਵਾਨ ਮੈਂ ਪੁਰ ਥਾਪੀ ਦਿੱਤੀ ਕੰਡ ਦਿਓ। ਮਸਕੀਨੀਏ ਪਹਿਲਵਾਨ ਦੀ ਗੱਲ ਬਾਣੀ ਕਰਦੀ ਹੈ, ਸੁਖੀ ਵਸੇ ਮਸਕੀਨੀਆਂ ਆਪ ਨਿਵਾਰ ਭਲੇ, ਵੱਡੇ ਵੱਡੇ ਹੰਕਾਰੀਆ ਨਾਨਕ ਗਰਭ ਗਲੇ। ਕੌਣ ਦਾ ਲਾਉਂਦਾ ਕਿਹੜਾ ਜੋਰ ਅੱਜ ਦਿਖਾ ਜਾਂਦਾ, ਇਹ ਤੇ ਸਮੇਂ ਨੇ ਦੱਸਣਾ ਜਹਾਨ ਜਾਣਾ, ਜਿਹੜਾ ਸਮਰਾਵਾਂ ਦੀ ਕਮਾਈ ਨੂੰ ਹੱਥ ਲਾ ਜਾਂਦਾ।
ਉਹ ਸਵੇਰੇ ਜਾਣਾ ਆਪਾਂ।
ਜਿਹੜਾ ਸਮਰਾਏ
ਜਿਹੜੇ ਉੱਥੇ ਨਾਂ ਲਿਖੇ ਉਧਰੋਂ ਕਿੰਨੇ ਘੁਲਣਾ?
ਹੈਲੋ, ਇੱਧਰ ਹੈਲੋ, ਸਾਡੇ ਪਿੰਦਰ ਭਰਾ ਯੂਕੇ ਦੀ ਧਰਤੀ ਤੋਂ ਜਾਣਕਾਰੀ ਦਿੰਦਾ ਵੀ ਅਗਲੇ ਮਹੀਨੇ ਦੀ ਚੌਦਾਂ ਤਰੀਕ ਨੂੰ ਜੱਟਾਂ ਦੇ ਹਰਿਆਣਾ ਦੇ ਵਿੱਚ ਬਹੁਤ ਵੱਡਾ ਜਿਹੜਾ ਦੰਗਲ ਹੋਣ ਜਾ ਰਿਹਾ ਹੈ।
ਦੋ ਥਾਈਂ ਜਾਣਾ ਕੱਲ ਨੂੰ, ਇੱਕ ਨਕੋਦਰ ਕਰਾਉਣੀ, ਉੱਥੇ ਵੀ ਉੱਥੇ ਇਹ ਚ ਜਾ ਕੇ ਘੁਲਣਾ ਨਾ ਸ਼ਾਮ ਨੂੰ। ਮੰਗੇ ਹੋਰਾਂ ਇੱਕ ਉਹ, ਇੱਕ ਮੈਂ ਚਾਰ ਦਾ ਕੇ ਮੇਰਾ ਪਾਰਸ ਦਾ ਜੱਜੀ ਦਾ ਸੰਨੀ ਦੇ।
ਹਰ ਇੱਕ ਸੰਗਤ ਨੂੰ ਬੇਨਤੀ ਹੈ ਵੀ ਹੁਮਾ ਪਾ ਕੇ ਪੁੱਜਣਾ ਹੈ। ਇੱਧਰ ਸਾਡੇ ਗੁਰਦੇਵ ਸਿੰਘ ਜੀ ਦੋਦੀ ਪੇਂਗ ਵਾਲੇ ਪੁੱਜੇ, ਭਰਾ ਦਾ ਬਹੁਤ ਵੱਡਾ ਧੰਨਵਾਦ ਜਿਹੜੇ ਪੇਂਗ ਵਾਲੇ ਸ਼ਖਸੀਅਤਾਂ ਦਾ ਸਤਿਕਾਰ ਹੈ।
ਮੈਂ ਸੰਭੌਰ ਦਾ ਇਕੱਲਾ ਗਿਆ ਵਾ, ਨਹੀਂ ਆਪਾਂ ਉੱਥੇ ਜਾਣਾ।
ਇਧਰ ਕਹਿੰਦੇ ਵੀ ਡੇਢ ਲੱਖ ਦੀ ਪਰਲੇ ਦੀ ਕੁਸ਼ਤੀ, ਪਰ ਉਹਨਾਂ ਦੀਆਂ ਤਾੜੀਆਂ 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 ਵੱਜਣੀਆਂ ਚਾਹੀਦੀਆਂ।
ਨਹੀਂ ਤੇ ਨਕੋਦਰ ਨਹੀਂ ਆਉਣਾ। ਨਹੀਂ, ਮੇਰੀ ਕੁਸ਼ਤੀ ਸਵੇਰੇ, ਕੁਸ਼ਤੀ ਸਵੇਰੇ ਮੇਰੀ। ਨਕੋਦਰ ਵੀ ਆ। ਇਹ ਤੇ ਹਜ਼ਾਰ ਗਿਆਰਾਂ ਸੌ ਆਉਂਦਾ ਇਹ ਵਾਲੇ ਟਾਈਮ ਦਾ।
ਮੇਰੇ ਮਿੱਤਰੋ, ਸੁਰਜੀਤ ਸਿੰਘ ਜੀ ਬਦਲਾ ਹੋਣਾ ਦਾ ਆਓ ਵਿਸ਼ੇਸ਼ ਤੌਰ ਤੇ ਧੰਨਵਾਦ, ਕਹਿੰਦੇ ਇੱਕੀ ਹਜ਼ਾਰ ਜਿੱਤਣ ਵਾਲੇ ਨੂੰ ਦੇਣਾ।
ਤੇ ਦੋ ਰੱਬ ਦੀ ਕਿਰਪਾ ਨਾਲ ਕੱਲ ਨੂੰ ਸੋਨੀ ਰੁਪਈਆ ਤਿੰਨ ਹਜ਼ਾਰ ਉਹਨਾਂ ਨੇ ਦੇ ਦੇਣਾ ਵਾ। ਦੋ ਦੋ ਹਜ਼ਾਰ ਉਹ ਦੋ ਘੁਲ ਜਾਣਾ।
ਅੱਜ ਕੌਣ ਕੌਣ ਜਿੱਤੇਗਾ ਸਮਾਂ ਦੱਸੇਗਾ। ਨੰਬਰ ਭਲਵਾਨ ਜੀ ਜਿਹੜੇ ਬਹੁਤ ਵੱਡੇ
ਹਾਂਜੀ, ਜਿਹੜੇ ਤਿੰਨ ਮਿੰਟ ਦਿੱਤੇ ਗਏ ਸੀ ਉਹ ਪੂਰੇ।
ਲੰਬੜਦਾਰ ਸੁਖਵਿੰਦਰ ਸਿੰਘ ਜੀ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਆਓ ਸਾਰੇ ਸਤਿਕਾਰਯੋਗ ਰਿਸਪੈਕਟ।
ਚੱਲਦੀ ਹੋਈ ਕੁਸ਼ਤੀ ਦੇ ਵਿੱਚ ਭੋਲੇ ਨੇ ਪੁਆਇੰਟ ਜਿੱਤੇ। ਹਾਂ, ਟਾਸ ਜਿਹੜੀ ਭੋਲੇ ਨੇ ਜਿੱਤ ਲਈ, ਦੋ ਮਿੰਟ ਪ੍ਰਵੀਨ ਨੂੰ ਦਿੱਤੇ ਗਏ। ਲੈ ਵੀ ਪ੍ਰਵੀਨ, ਤੇਰੇ ਲਈ ਦੋ ਮਿੰਟ ਆ। ਚੱਲਦੀ ਕੁਸ਼ਤੀ 'ਚ ਭੋਲਾ ਵੀ ਪੁਆਇੰਟ ਬਣਾ ਜਾਵੇ ਤਾਂ ਵੀ ਜੇਤੂ ਹੈ। ਦਾਇਰੇ ਤੋਂ ਬਾਹਰ ਨਹੀਂ ਜਾਣਾ, ਨੋਟ ਕਰ ਲਿਓ, ਲੰਗੋਟ ਨੂੰ ਹੱਥ ਨਹੀਂ ਪਾਉਣਾ। ਪਹਿਲਾਂ ਮਿੱਟੀ ਲਾ ਲਓ ਜਿੰਨੀ ਲਾਉਣੀ, ਬਾਅਦ 'ਚ ਮਿੱਟੀ ਨਹੀਂ ਲਾਉਣ ਦੇਣੀ।
ਇਹ ਮੈਂ ਮਿੱਟੀ ਦੇ ਵਿੱਚ ਮਿੱਟੀ ਹੋਣਾ ਚਾਹੁੰਦਾ ਆ, ਤੈਨੂੰ ਮਿੱਟੀ ਤੋਂ ਲੜ।
ਟਾਸ ਜਿਹੜੀ ਭੋਲੇ ਨੇ ਜਿੱਤ ਲਈ ਹੈ, ਜੇ ਪੁਆਇੰਟ ਭੋਲਾ ਬਣਾਉਂਦਾ ਤਾਂ ਭੋਲਾ ਜੇਤੂ ਹੈ, ਨਹੀਂ ਤੇ ਜੇ ਪ੍ਰਵੀਨ ਬਣਾਉਂਦਾ ਉਸੇ ਟਾਈਮ ਕੁਸ਼ਤੀ ਜਿਹੜੀ ਬੰਦ ਹੋ ਜਾਣੀ ਹੈ। ਜਿਹੜਾ ਮਨ ਦੋਨਾਂ ਮਰਜ਼ੀ ਵਿੱਚੋਂ ਪੁਆਇੰਟ ਇੱਕ ਬਣਾ ਲਵੇ। ਹੁਣ ਦੋ ਮਿੰਟ ਦਾ ਟਾਈਮ ਆ। ਪ੍ਰਵੀਨ ਸਿੰਘ ਮਾਰ ਹੱਲਾ ਹੋ ਜੂ ਬੱਲੇ ਬੱਲੇ। ਭੋਲਾ ਟਾਸ ਦੇ ਵਿਨਰ ਚੱਲ ਰਿਹਾ, ਕੁਸ਼ਤੀ ਪੱਟੀ ਚੱਲ ਰਹੀ ਹੈ ਤੇ ਥੱਕ ਟੁੱਟ ਕੇ ਯਾਦ ਜ਼ਮੀਰ ਆਉਂਦੀ ਤੇ ਸਦਾ ਵਕਤ ਹੁੰਦਾ ਉਹ ਗਾਣ ਦਾ ਵੀ। ਹਰ ਜਗ੍ਹਾ ਨਹੀਂ ਵੱਡੇ ਨੋਟ ਚੱਲਦੇ ਤੇ ਕਿਤੇ ਸਮਾਂ ਹੁੰਦਾ ਹੈ ਭਾਣ ਦਾ ਵੀ। ਸਦਾ ਡਾਂਗ ਤੇ ਡੇਰਾ ਨਾ ਰਹੇ ਸੰਧੂ ਤੇ ਅੰਤ ਹੁੰਦਾ ਹੈ ਕਿਤੇ ਗਮਾਨ ਦਾ ਵੀ। ਸਦਾ ਡਾਂਗ ਤੇ ਡੇਰਾ ਨਾ ਰਹੇ ਸੰਧੂ ਤੇ ਅੰਤ ਹੁੰਦਾ ਹੈ ਕਿਤੇ ਗਮਾਨ ਦਾ ਵੀ। ਇਹ ਜ਼ੋਰ ਜਿਹਦੇ ਵਿੱਚ ਹੁੰਦਾ ਉਹਨੂੰ ਕਮਾਨ ਹੁੰਦਾ। ਤੇ ਹੁਣ ਦੋ ਮਿੰਟ ਦੇ ਵਿੱਚ ਜਿੱਤ ਹਾਰ ਦੀ ਗੱਲ ਹੋਣੀ ਹੈ। ਇੱਧਰ ਬਾਜੀ ਸਵਰਗਵਾਸੀ ਜਗਤਾਰ ਸਿੰਘ ਜੀ ਕਾਲੇ ਉਹਨਾਂ ਦੇ ਪਰਿਵਾਰ ਵੱਲੋਂ ਹੋਰ ਗਿਆਰਾਂ ਸੌ ਰੁਪਏ ਲੱਗ ਗਿਆ, ਜਿਹੜਾ ਮੱਲ ਕੁਸ਼ਤੀ ਜਿੱਤੇਗਾ। ਸਵਰਗਵਾਸੀ ਜਗਤਾਰ ਸਿੰਘ ਜੀ ਕਾਲੇ ਉਹਨਾਂ ਦੇ ਪਰਿਵਾਰ ਵੱਲੋਂ ਪਿੰਡਾਂ ਦੇ ਦੂਸਰੇ ਪਾਸੇ, ਇਧਰਲੇ ਪਾਸੇ ਜ਼ਿੰਮੇਵਾਰੀ ਭੋਲਾ ਹੈ ਕਾਸ਼ਨੀ ਦੇ ਨਾਲ ਪ੍ਰਵੀਨ ਪਹਿਲਵਾਨ ਜੀ। ਵੱਡੀ ਕੁਸ਼ਤੀ ਚੱਲ ਰਹੀ ਹੈ, ਆਉਂਦਾ ਸਵਾਦ, ਤਾੜੀਆਂ ਮਾਰ ਦਿਓ ਜੋਰਦਾਰ ਨੂੰ। ਜੇ ਕੁਸ਼ਤੀ ਦਾ ਰਿਜ਼ਲਟ ਆਉਂਦਾ, ਛਿੰਦਾ ਢੱਡ ਜੀ ਕਹਿੰਦੇ ਵੀ ਇੱਕ ਹਜ਼ਾਰ ਸਾਡੇ ਵੱਲੋਂ ਹੋਰ ਐਡ ਕਰ ਦਿਓ। ਇੱਕ ਮਿੰਟ ਹੋ ਗਿਆ ਚੱਲਦੀ ਕੁਸ਼ਤੀ ਨੂੰ, ਦੂਸਰਾ ਮਿੰਟ ਤਿਆਰ ਹੈ। ਦੋਨਾਂ ਭਲਵਾਨਾਂ ਨੂੰ ਬੇਨਤੀ ਹੈ ਵੀ ਮਾਰੋ ਹੱਲਾ। ਜੇ ਕੁਸ਼ਤੀ ਵਧੀਆ ਲੱਗ ਰਹੀ ਇੱਕ ਵਾਰ ਤਾੜੀ।
ਮਾਰ ਦਿਓ ਜ਼ੋਰਦਾਰ।
ਤਾੜੀਆਂ, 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 ਤਾੜੀਆਂ ਵੱਜੀਆਂ ਨਹੀਂ ਦਰਸ਼ਕ ਵੀਰੋ। ਸਰਦਾਰ ਨਛੱਤਰ ਸਿੰਘ ਜੀ।
ਹੈਲੋ ਹੈਲੋ, ਜਿਹੜਾ ਮਾਲਕ kushti ਜਿੱਤੇਗਾ, ਸਾਡੇ ਸ਼੍ਰੀ ਰੇਸ਼ਮ ਲਾਲ ਜੀ ਇੰਸਪੈਕਟਰ ਸਾਹਿਬ, ਉਹਨਾਂ ਦੇ ਸੁਪੁੱਤਰ ਹੈਪੀ ਮਾਹੀ ਦੇ ਵੱਲੋਂ ਇੱਕ ਹਜ਼ਾਰ ਰੁਪਇਆ ਹੋਰ ਐਡ ਹੋ ਗਿਆ।
ਵੱਡੀ ਰਾਸ਼ੀ।
ਧੰਨਵਾਦ ਕੀਤਾ ਜਾ ਰਿਹਾ ਸਾਰੀਆਂ ਸ਼ਖਸੀਅਤਾਂ ਦਾ ਜਿਨ੍ਹਾਂ ਵੱਲੋਂ ਬਹੁਤ ਉਪਰਾਲਾ। ਛਿੰਦਾ ਢੱਟ ਜੀ ਕਹਿੰਦੇ ਵੀ ਇੱਕ ਹਜ਼ਾਰ ਰੁਪਇਆ ਮੇਰੇ ਕੋਲ ਪੁੱਜ ਗਿਆ, ਜਿਹੜਾ ਮਾਲਕ ਜਿੱਤੇਗਾ ਉਹਦੀ ਵੱਡੀ ਰਾਸ਼ੀ ਮੇਰੇ ਕੋਲ ਪੁੱਜ ਗਈ। ਲਓ ਧੰਨਵਾਦ, ਇੱਕੀ ਹਜ਼ਾਰ ਰੁਪਇਆ ਲੱਗਾ ਹੈਪੀ ਮਾਹੀ ਸੋਨੂ ਪਿਆਲੇ ਸੋਨੂ ਜਲੰਧਰ ਦੇ ਵੱਲੋਂ, ਸ਼ਿੰਦਰ ਸਮਰਾ ਜੀ ਨਿਊਜ਼ੀਲੈਂਡ ਵੱਲੋਂ ਪੰਜ ਹਜ਼ਾਰ ਰੁਪਇਆ ਜਿਹੜਾ ਲੱਗਾ ਹੋਇਆ।
ਇੱਕ ਪਾਸੇ ਭੋਲਾ ਕਾਸ਼ਨੀ, ਮੈਂ ਸ਼ਿੰਦਰ ਸਮਰਾ ਜੀ ਤੇ ਪਰਮਿੰਦਰ ਸਰੋਤਾ ਹੋਣਾ ਦਾ ਆਪਣੀ ਵੱਲੋਂ ਧੰਨਵਾਦ ਕਰਦਾ। ਦਾਸ ਦਾ ਬੁਲਟ ਨਾਲ ਸਨਮਾਨ ਕੀਤਾ ਸੀ। ਆਓ ਭਲਵਾਨੀ ਨਾਲ ਜੁੜੀਏ। ਇੱਕ ਪਾਸੇ ਨੌਜਵਾਨ ਨੌਜਵਾਨ ਭੋਲਾ ਕਾਸ਼ਨੀ ਹੈ, ਸਮਾਂ ਬੀਤ ਗਿਆ ਹੈ।
ਚਲਦੀ kushti ਦੇ ਵਿੱਚ ਭੋਲਾ ਕਾਸ਼ਨੀ ਕਹਿੰਦੇ ਜੇ ਤੂੰ, ਤਾੜੀਆਂ ਮਾਰ ਦੋ ਜੋਰਦਾਰ। ਟਾਸ ਦੇ ਆਧਾਰ ਤੇ ਮੁੰਡੇ ਨੇ ਬੱਲੇ ਬੱਲੇ ਕਰਵਾਈ, ਟਾਸ ਤੋਂ ਬਾਅਦ ਕਹਿੰਦੇ ਜਿੱਤਾਰ ਬਣੀ। ਤਾੜੀਆਂ ਮਾਰ ਦੋ ਜ਼ੋਰਦਾਰ ਦੋਨਾਂ ਭਲਵਾਨਾਂ ਦੇ ਲਈ।
ਤਾੜੀਆਂ, ਤਾੜੀਆਂ ਮਾਰ ਦਿਓ ਰੱਬ ਵਰਗੇ ਦਰਸ਼ਕ ਵੀਰੋ।